ਸੁਖ ਵਿਲਾਸ ਮਾਮਲੇ 'ਚ ਸੁਖਬੀਰ ਬਾਦਲ ਨੂੰ ਭਾਜੜਾਂ ਪਾਉਣ ਵਾਲੇ ਸੀਐਮ ਭਗਵੰਤ ਮਾਨ ਦੀਆਂ ਮੁਸ਼ਕਲਾਂ ਹੁਣ ਖੁਦ ਵੱਧ ਚੁੱਕੀਆਂ ਨੇ, ਕਿਉਂਕਿ akalidal ਨੇ ਇੱਕ ਵੱਡਾ ਕਦਮ ਪੁੱਟਿਆ। ਇਸ ਨੂੰ ਲੈ ਕੇ ਦੱਸ ਦਈਏ ਕਿ ਸ਼੍ਰੋਮਣੀ akalidal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਾਨੂੰਨੀ ਨੋਟਿਸ ਭੇਜ ਕੇ ਸੁਖ ਵਿਲਾਸ ਰਿਜ਼ੋਰਟ ਮਾਮਲੇ ਵਿੱਚ ਤੁਰੰਤ ਮੁਆਫੀ ਮੰਗਣ ਜਾਂ ਫਿਰ ਮਾਨਹਾਨੀ ਦੇ ਕੇਸ ਦਾ ਸਾਹਮਣਾ ਕਰਨ ਦੀ ਚੇਤਾਵਨੀ ਦਿੱਤੀ ਹੈ। ਇਹ ਕਾਨੂੰਨੀ ਨੋਟਿਸ ਉਹਨਾਂ ਦੇ ਨਿੱਜੀ ਰਿਜ਼ੋਰਟ ਦੀ ਉਸਾਰੀ ਅਤੇ ਨਿਯਮਾਂ ਵਿੱਚ ਤਬਦੀਲੀ ਕਰਕੇ ਇੱਕ ਸੌ ਅੱਠ ਕਰੋੜ ਰੁਪਏ ਦੀ ਛੋਟ ਦਿੱਤੇ ਜਾਣ ਸੰਬੰਧੀ ਮੁੱਖ ਮੰਤਰੀ ਵੱਲੋਂ ਲਗਾਏ ਗਏ ਦੋਸ਼ਾਂ ਦੇ ਸਬੰਧ ਵਿੱਚ ਭੇਜਿਆ ਗਿਆ ਹੈ। ਚੇਤੇ ਰਹੇ ਕਿ ਮੁੱਖ ਮੰਤਰੀ ਭਗਵੰਤ ਮਾਨ ਖਿਲਾਫ ਸੁਖਬੀਰ ਸਿੰਘ ਬਾਦਲ ਨੇ ਪਹਿਲਾਂ ਵੀ ਮੁਕਤਸਰ ਦੀ ਅਦਾਲਤ ਦੇ ਵਿੱਚ ਮਾਨਹਾਨੀ ਦਾ ਮੁਕੱਦਮਾ ਦਾਇਰ ਕੀਤਾ ਹੋਇਆ ਹੈ। ਇਹ ਵੀ ਦੱਸ ਦਈਏ ਕਿ ਹੁਣ ਦੂਸਰੇ ਮਾਮਲੇ ਵਿੱਚ ਕਾਨੂੰਨੀ ਨੋਟਿਸ ਭੇਜਿਆ ਗਿਆ ਹੈ। ਉਹਨਾਂ ਕਿਹਾ ਹੈ ਕਿ ਮੁੱਖ ਮੰਤਰੀ ਜਿਹੜੇ ਉਹਨਾਂ ਦੇ ਹਰੇਕ ਬਿਆਨ ਦੇ ਲਈ ਜਵਾਬਦੇਹ ਠਹਿਰਾਇਆ ਜਾਏਗਾ ਅਤੇ ਸੁਖਬੀਰ ਬਾਦਲ ਨੇ ਕਿਹਾ ਕਿ ਮੁੱਖ ਮੰਤਰੀ ਨੂੰ ਉਹਨਾਂ ਤੇ ਲਗਾਏ ਗਏ ਸਾਰੇ ਦੋਸ਼ਾਂ ਲਈ ਸਬੂਤ ਪੇਸ਼ ਕਰਨੇ ਪੈਣਗੇ ਜਾਂ ਫਿਰ ਉਹ ਝੂਠ ਬੋਲਣ ਲਈ ਜੇਲ੍ਹ ਜਾਣ ਵਾਸਤੇ ਤਿਆਰ ਰਹਿਣ। ਇਹ ਵੱਡਾ ਦਾਅਵਾ ਕੀਤਾ ਗਿਆ ਉਹਨਾਂ ਵੱਲੋਂ ਤੇ ਬਾਦਲ ਨੇ ਵੀ ਸਪਸ਼ਟ ਕੀਤਾ ਕਿ ਜੇਕਰ ਮੁੱਖ ਮੰਤਰੀ ਨੇ ਸੱਤ ਦਿਨਾਂ ਦੇ ਅੰਦਰ ਸੁਖ ਵਿਲਾਸ ਰਿਜ਼ੋਰਟ ਦੇ ਮਾਮਲੇ ਵਿੱਚ ਮੁਆਫੀ ਨਾ ਮੰਗੀ, ਫਿਰ ਉਹ ਮੁੱਖ ਮੰਤਰੀ ਖਿਲਾਫ ਮਾਨਹਾਨੀ ਦਾ ਮੁਕੱਦਮਾ ਦਾਇਰ ਕਰਨਗੇ। ਅਤੇ ਸੀਨੀਅਰ ਐਡਵੋਕੇਟ ਹਿਮਾਂਸ਼ੂ ਰਾਜ ਰਾਹੀਂ ਭੇਜੇ ਗਏ ਕਾਨੂੰਨੀ ਨੋਟਿਸ ਦੇ ਵਿੱਚ ਕਿਹਾ ਗਿਆ ਕਿ ਮੁੱਖ ਮੰਤਰੀ ਨੇ akalidal ਦੇ ਪ੍ਰਧਾਨ ਤੇ ਝੂਠੇ ਦੋਸ਼ ਲਗਾਏ ਨੇ ਕਿ ਉਹਨਾਂ ਨੇ akalidal ਭਾਜਪਾ ਸਰਕਾਰ ਦੌਰਾਨ ਨਿਯਮਾਂ ਨੂੰ ਤੋੜ ਮਰੋੜ ਕੇ ਪ੍ਰਾਈਵੇਟ ਰਿਜ਼ੋਰਟ ਦੀ ਉਸਾਰੀ ਵਾਸਤੇ ਛੋਟਾਂ ਹਾਸਲ ਕੀਤੀਆਂ ਨੇ। ਅਤੇ ਨੋਟਿਸ ਦੇ ਵਿੱਚ ਇਹ ਵੀ ਕਿਹਾ ਗਿਆ ਕਿ ਸੱਚ ਵਿੱਚ ਇਹ ਦਿਖਾਇਆ ਗਿਆ ਕਿ ਸੱਚ ਇਹ ਹੈ ਕਿ ਐਲ ਐਲਸੀਯੂ ਜਾਰੀ ਕਰਨ ਦੀ ਸ਼ਕਤੀ ਸਿਰਫ ਪੀਐਲਪੀਏ ਤਹਿਤ ਆਉਂਦੀ ਹੈ ਤੇ ਕੇਂਦਰ ਸਰਕਾਰ ਜਿਹੜੀ ਅਧੀਨ ਹੈ ਅਤੇ ਪੰਜਾਬ ਸਰਕਾਰ ਦਾ ਇਸ ਦੇ ਨਾਲ ਕੋਈ ਵੀ ਸਰੋਕਾਰ ਨਹੀਂ ਹੁੰਦਾ। ਉਹਨਾਂ ਇਹ ਵੀ ਕਿਹਾ ਕਿ metro eco green resort limited ਨੇ ਵੀਹ ਪੁਆਇੰਟ ਅੱਸੀ ਕਰੋੜ ਏਕੜ ਜ਼ਮੀਨ ਖਰੀਦੀ ਹੈ ਤੇ ਸੁਪਰੀਮ ਕੋਰਟ ਵੱਲੋਂ ਤੈਅ ਨਿਯਮਾਂ ਮੁਤਾਬਕ ਲੋੜੀਂਦੇ ਮੁਆਵਜ਼ੇ ਸਮੇਤ ਪੰਜਾਬ ਜੰਗਲਾਤ ਵਿਭਾਗ ਨੂੰ ਤਬਦੀਲ ਕੀਤੀ ਗਈ ਹੈ। ਇਸ ਮਾਮਲੇ ਵਿੱਚ ਪ੍ਰੋਜੈਕਟ ਸਥਾਪਿਤ ਕਰਨ ਵਾਸਤੇ ਤਾਮੀਲ ਰਿਪੋਰਟ ਪੇਸ਼ ਕਰਨ ਤੋਂ ਬਾਅਦ ਹੀ ਕੇਂਦਰ ਸਰਕਾਰ ਨੇ ਪ੍ਰੋਜੈਕਟ ਵਾਸਤੇ ਮਨਜ਼ੂਰੀ ਦਿੱਤੀ ਹੈ। ਨੋਟਿਸ ਵਿੱਚ ਹੋਰ ਵੀ ਤੱਥ ਨੇ ਜਿਹੜੇ ਉਹ ਪੇਸ਼ ਕੀਤੇ ਗਏ ਨੇ। ਤਾਂ ਇਹ ਵੱਡਾ ਸਵਾਲ ਹੈ ਕਿ ਹੁਣ ਸੀਐਮ ਭਗਵੰਤ ਮਾਨ ਇਸ ਕੇਸ ਦੇ ਵਿੱਚ ਜਾਂ ਇਸ ਨੋਟਿਸ ਤੋਂ ਬਾਅਦ ਮੁਆਫੀ ਮੰਗਣਗੇ ਜਾਂ ਫਿਰ ਨਹੀਂ। ਹਾਲਾਂਕਿ ਜੇਕਰ ਪਿਛਲੇ ਮਾਮਲੇ ਦੀ ਗੱਲ ਕੀਤੀ ਜਾਵੇ, ਜਿਹੜਾ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਦਰਜ ਕੀਤਾ ਸੀਗਾ ਸੁਖਬੀਰ ਬਾਦਲ ਨੇ, ਉਹ ਵੀ ਡੈਫਾਮੇਸ਼ਨ ਦਾ ਕੇਸ ਹੈ, ਮਾਨਹਾਨੀ ਦਾ। ਉਸ ਮਾਮਲੇ ਦੇ ਵਿੱਚ ਸੀਐਮ ਭਗਵੰਤ ਮਾਨ ਨੇ ਮੁਆਫੀ ਨਹੀਂ ਸੀ ਮੰਗੀ ਤਾਂ ਉਹ ਕੇਸ ਚੱਲ ਰਿਹਾ। ਤੇ ਹੁਣ ਇਹ ਵੀ ਸੀਐਮ ਸੁਖਬੀਰ ਸਿੰਘ ਬਾਦਲ ਵੱਲੋਂ ਕਿਹਾ ਗਿਆ ਕਿ ਜੇਕਰ ਭਗਵੰਤ ਮਾਨ ਆਪਣੇ ਇਸ ਸੁਖ ਵਿਲਾਸ ਵਾਲੇ ਮਾਮਲੇ ਦੇ ਉੱਤੇ ਮੁਆਫੀ ਸੱਤ ਦਿਨਾਂ ਦੇ ਵਿੱਚ ਨਹੀਂ ਮੰਗਦੇ ਤਾਂ ਉਸ ਤੋਂ ਬਾਅਦ ਮਾਨਹਾਨੀ ਦਾ ਕੇਸ ਹੈ ਜਿਹੜਾ ਉਹ ਦਾਇਰ ਕੀਤਾ ਜਾਊਗਾ ਤੇ ਉਸ ਦਾ ਸਾਹਮਣਾ ਕਰਨ ਵਾਸਤੇ ਤਿਆਰ ਰਹਿਣ, ਨਹੀਂ ਤਾਂ ਫਿਰ ਜੇਲ੍ਹ ਜਾਣਾ ਪਊਗਾ। ਇਹ ਦਾਅਵਾ ਸੁਖਬੀਰ ਬਾਦਲ ਕਰ ਰਹੇ ਨੇ। ਦਰਸ਼ਕਾਂ ਨੂੰ ਜਾਣਕਾਰੀ ਦੇ ਦਈਏ ਕਿ ਸੀਐਮ ਭਗਵੰਤ ਮਾਨ ਨੇ ਵਿਸ਼ੇਸ਼ ਤੌਰ ਦੇ ਉੱਤੇ ਪ੍ਰੈਸ ਕਾਨਫਰੰਸ ਕੀਤੀ ਸੀ। ਸੁਖ ਵਿਲਾਸ ਦੇ ਮਾਮਲੇ ਵਿੱਚ ਬਹੁਤ ਸਾਰੇ ਤੱਥ ਸਬੂਤ ਉਹਨਾਂ ਨੇ ਪੇਸ਼ ਕੀਤੇ ਸੀ, ਪੁਰਾਣੇ ਡਾਕੂਮੈਂਟ ਪੇਸ਼ ਕੀਤੇ ਸੀ ਕਿ ਇਸ ਪੂਰੇ ਮਾਮਲੇ ਦੇ ਵਿੱਚ, ਤੇ ਉਸ ਤੋਂ ਬਾਅਦ ਸ਼੍ਰੋਮਣੀ akalidal ਵੀ ਆਪਣੇ ਸਬੂਤ ਲੈ ਕੇ ਆਇਆ ਸੀ, ਜਿਸ ਦੇ ਵਿੱਚ ਉਹਨਾਂ ਦਾਅਵਾ ਕੀਤਾ ਸੀ ਕਿ ਇੱਕ ਵੀ ਜਿਹੜੀ ਚੀਜ਼ ਹੈ ਉਸ ਨੂੰ ਜੇਕਰ ਸਾਬਤ ਕੀਤਾ ਜਾਵੇ ਤਾਂ ਅਸੀਂ ਹਰੇਕ ਚੀਜ਼ ਤੁਹਾਡੀ ਮੰਨਣ ਵਾਸਤੇ ਤਿਆਰ ਹਾਂ। ਤਾਂ ਦਾਅਵੇ ਆਪੋ ਆਪਣੇ ਨੇ, ਪਰ ਇਸ ਪੂਰੇ ਮਾਮਲੇ ਦੇ ਵਿੱਚ ਸੱਚ ਕੀ ਹੈ? ਜਿਸ ਤਰੀਕੇ ਨਾਲ ਹੁਣ ਉਸ ਸੁਖਬੀਰ ਸਿੰਘ ਬਾਦਲ ਨੇ ਜਿਹੜੇ ਉਹਨਾਂ ਨੇ ਭਗਵੰਤ ਮਾਨ ਨੂੰ ਕਾਨੂੰਨੀ ਨੋਟਿਸ ਭੇਜਿਆ, ਤਾਂ ਕੀ ਸੁਖਬੀਰ ਸੁਖਬੀਰ ਸਿੰਘ ਬਾਦਲ ਨੇ ਜਿਹੜੇ ਉਹਨਾਂ ਦਾ ਜੋ ਵੀ ਸਬੂਤ ਤੱਥ ਨੇ ਉਹ ਸਹੀ ਨੇ, ਜਾਂ ਸੀਐਮ ਭਗਵੰਤ ਮਾਨ ਵੱਲੋਂ ਜਿਹੜਾ ਦਾਅਵਾ ਕੀਤਾ ਗਿਆ ਸੀ ਉਹਦੇ ਵਿੱਚ ਅੱਗੇ ਕਾਰਵਾਈ ਕੀ ਕਰਨਗੇ, ਇਹ ਵੀ ਵੱਡਾ ਸਵਾਲ ਹੈ। ਇਸ਼ਾਰਾ ਸੀਐਮ ਭਗਵੰਤ ਮਾਨ ਵੱਲੋਂ ਕੀਤਾ ਗਿਆ ਸੀਗਾ ਕਿ ਇਸ ਪੂਰੇ ਮਾਮਲੇ ਦੇ ਜਿਹੜੇ ਕਾਗਜ਼ ਨੇ ਉਹ ਨਿਕਲ ਚੁੱਕੇ ਨੇ, ਅੱਗੇ ਜਾਂਚ ਹੈ ਜਿਹੜੀ ਉਹ ਕੀਤੀ ਜਾਣੀ ਹੈ। ਤਾਂ ਦੇਖਣਾ ਇਹ ਹੋਏਗਾ ਕਿ ਸੁਖ ਮੁੱਖ ਮੰਤਰੀ ਭਗਵੰਤ ਮਾਨ ਵੀ ਕੀ ਸੁਖਬੀਰ ਬਾਦਲ ਦੀਆਂ ਇਸ ਮਾਮਲੇ 'ਚ ਮੁਸ਼ਕਲਾਂ ਵਧਾਉਂਦੇ ਨਜ਼ਰ ਆਉਂਦੇ ਨੇ, ਜਾਂਚ ਕਿਸ ਤਰੀਕੇ ਨਾਲ ਹੋਏਗੀ, ਕੀ ਕਾਰਵਾਈ ਹੋਏਗੀ ਅੱਗੋਂ, ਕਿਉਂਕਿ ਪੰਜਾਬ ਸਰਕਾਰ ਹੈ ਜਿਹੜੀ ਜਾਂ ਜੋ ਵੀ ਵਿਭਾਗ ਹੁੰਦੇ ਨੇ ਇਹਦੇ ਨਾਲ ਸੰਬੰਧਿਤ, ਭਾਵੇਂ ਵਿਜੀਲੈਂਸ ਦੀ ਗੱਲ ਕੀਤੀ ਜਾਵੇ ਜਾਂ ਹੋਰ ਵਿਭਾਗ ਨੇ, ਉਹਦੇ ਰਾਹੀਂ ਕੀ ਜਾਂਚ ਕੀਤੀ ਜਾਊਗੀ ਇਸ ਪੂਰੇ ਮਾਮਲੇ ਦੀ, ਉਸ ਤੋਂ ਬਾਅਦ ਕੀ ਵੱਡੀ ਕਾਰਵਾਈ ਵੀ ਹੁੰਦੀ ਨਜ਼ਰ ਆਏਗੀ, ਇਹ ਸਵਾਲ ਜ਼ਰੂਰ ਨੇ। ਇਹ ਵੀ ਦੱਸ ਦਈਏ ਕਿ ਸੁਖ ਵਿਲਾਸ ਹਮੇਸ਼ਾ ਚਰਚਾ ਦੇ ਵਿੱਚ ਰਿਹਾ ਹੈ, ਭਾਵੇਂ ਸੀਐਮ ਭਗਵੰਤ ਮਾਨ ਹੋਣ ਜਾਂ ਉਹਨਾਂ ਦੇ ਮੰਤਰੀ ਹੋਣ, ਭਾਵੇਂ ਕੁਲਦੀਪ ਧਾਲੀਵਾਲ ਹੋਣ, ਉਹਨਾਂ ਦੇ ਵੱਲੋਂ ਸਮੇਂ-ਸਮੇਂ ਤੇ ਸਵਾਲ ਚੁੱਕੇ ਗਏ ਨੇ ਉਹਨਾਂ ਦੇ ਸੁਖ ਵਿਲਾਸ ਨੂੰ ਲੈ ਕੇ, ਜਾਂ ਕਹਿ ਲਈਏ ਕਿ ਸੁਖ ਵਿਲਾਸ ਪੂਰੇ ਨਿਸ਼ਾਨੇ ਤੇ ਸੀ ਮਾਨ ਸਰਕਾਰ ਦੇ, ਤਾਂ ਸੀਐਮ ਭਗਵੰਤ ਮਾਨ ਨੇ ਉਦੋਂ ਖੁਲਾਸੇ ਕਰ ਦਿੱਤੇ ਨੇ। ਪਰ ਹੁਣ ਮੁਸ਼ਕਲਾਂ ਥੋੜ੍ਹੀਆਂ ਜਿਹੀਆਂ ਜ਼ਰੂਰ ਵਧੀਆਂ ਨੇ, ਕਿਉਂਕਿ ਕੇਸ ਮਾਨਹਾਨੀ ਦਾ ਮੁਆਫੀ ਮੰਗਣ ਦੇ ਨੋਟਿਸ ਭੇਜਿਆ ਗਿਆ, ਜੇ ਨਹੀਂ ਮੰਗਦੇ ਤਾਂ ਫਿਰ ਇਹ ਕੇਸ ਹੈ ਜਿਹੜਾ ਸੁਖਬੀਰ ਬਾਦਲ ਵੱਲੋਂ ਦਾਇਰ ਕਰਵਾਇਆ ਜਾਏਗਾ, ਜਿਸ ਤਰੀਕੇ ਨਾਲ ਉਹਨਾਂ ਨੇ ਸੱਤ ਦਿਨ ਦਾ ਜ਼ਿਕਰ ਕੀਤਾ। ਤਾਂ ਇਸ ਪੂਰੇ ਮਾਮਲੇ ਦੇ ਵਿੱਚ ਅੱਗੇ ਸੁਖ ਵਿਲਾਸ ਨੂੰ ਲੈ ਕੇ ਬਾਦਲ ਪਰਿਵਾਰ ਤੇ ਸੁਖਬੀਰ ਬਾਦਲ ਤੇ ਕੀ ਅੱਗੇ ਕਾਰਵਾਈ ਕਰ ਸਕਦੇ ਨੇ ਸੀਐਮ ਭਗਵੰਤ ਮਾਨ ਜਾਂ ਜੋ ਏਜੰਸੀਆਂ ਨੇ ਪੁਲਿਸ ਦੀਆਂ, ਇਹ ਵੀ ਦੇਖਣਾ ਬਾਕੀ ਹੋਏਗਾ। ਤੇ ਦੂਜੇ ਪਾਸੇ ਹੁਣ ਇਹ ਵੀ ਦੇਖਣਾ ਬਾਕੀ ਹੋਏਗਾ ਕਿ ਕੀ ਸੀਐਮ ਭਗਵੰਤ ਮਾਨ ਸੁਖਬੀਰ ਬਾਦਲ ਦੇ ਨੋਟਿਸ ਤੋਂ ਬਾਅਦ ਮੁਆਫੀ ਮੰਗਦੇ ਨੇ ਜਾਂ ਫਿਰ ਨਹੀਂ। ਜੁੜੇ ਰਹੋ nidarpunjabimedia ਦੇ ਨਾਲ, ਦਿਓ ਇਜਾਜ਼ਤ, ਧੰਨਵਾਦ।